Pro Punjab Tv ਦੇਖ ਰਹੇ ਹੋ ਤੁਸੀਂ ਤੇ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਮਸ਼ਹੂਰ ਅਦਾਕਾਰਾ ਜਸਵਿੰਦਰ ਭੱਲਾ ਜੋ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਜੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਕਈ ਦਿਨਾਂ ਤੋਂ ਅਦਾਕਾਰ ਜਸਵਿੰਦਰ ਭੱਲਾ, ਜੋ ਕਿ COMEDY KING ਮੰਨੇ ਜਾਂਦੇ ਨੇ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਹਸਪਤਾਲ ਦੇ ਵਿੱਚ ਭਰਤੀ ਸੀ ਤੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਜਿਹੜੇ ਲਏ ਗਏ ਨੇ। ਸੋ ਕਈ ਦਿਨਾਂ ਤੋਂ ਬੇहद ਬਿਮਾਰ ਸਨ ਦਿੱਗਜ ਪੰਜਾਬੀ ਅਦਾਕਾਰ, ਜਿਨ੍ਹਾਂ ਦੇ ਕਰਕੇ ਜਹਾਨੋਂ ਜਾਣ ਤੋਂ ਬਾਅਦ ਜੋ ਹੈ ਇੱਕ ਵੱਡਾ ਝਟਕਾ ਜਿਹੜਾ ਕਹਿ ਸਕਦੇ ਆ ਕਿ ਪੂਰੇ ਉਹਨਾਂ ਦੇ ਫੈਨਸ ਨੂੰ ਲੱਗਿਆ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਜਿਹੜੇ ਲਏ ਗਏ ਨੇ। ਸੋ ਹਸਪਤਾਲ ਦੇ ਵਿੱਚ ਭਰਤੀ ਸਨ। ਕਿਹਾ ਜਾ ਰਿਹਾ ਕਿ ਕਈ ਦਿਨਾਂ ਤੋਂ ਪਹਿਲਾਂ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ ਸੀ, ਲੇਕਿਨ ਹੁਣ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ ਤੇ ਅੱਜ ਅਚਾਨਕ ਉਹਨਾਂ ਦੀ ਜਹਾਨੋਂ ਜਾਣ ਦੀ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਸੋ ਇੱਥੇ ਬਿਮਾਰੀ ਦੇ ਚੱਲਦਿਆਂ ਅੱਜ ਸਵੇਰੇ ਆਖਰੀ ਸਾਹ ਜੋ ਨੇ ਜਸਵਿੰਦਰ ਭੱਲਾ ਹੋਰਾਂ ਦੇ ਵੱਲੋਂ ਲਏ ਗਏ ਨੇ। ਭਲਕੇ ਮੋਹਾਲੀ ਦੇ ਬਲੋਂਗੀ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਪਹਿਲੀ ਫਿਲਮ ਉੱਨੀ ਸੌ ਅਠਾਨਵੇਂ ਦੇ ਵਿੱਚ ਦੁੱਲਾ ਭੱਟੀ ਇਹਨਾਂ ਦੀ ਆਈ ਸੀ। ਚਾਰ ਮਈ ਉੱਨੀ ਸੌ ਸੱਠ ਦੇ ਵਿੱਚ ਜਸਵਿੰਦਰ ਭੱਲਾ, ਜਿਨ੍ਹਾਂ ਦਾ ਜਨਮ ਜਿਹੜਾ ਹੋਇਆ ਸੀ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ, ਪਿੰਡ ਜਸਵਿੰਦਰ ਭੱਲਾ ਦਾ ਜਿਹੜਾ ਜਨਮ ਹੁੰਦਾ ਹੈ, ਲੇਕਿਨ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਕਾਮੇਡੀ ਪ੍ਰੋਗਰਾਮ ਛਣਕਾਟਾ ਤੋਂ ਹੋਰ ਵੀ ਜਿਹੜੇ ਵੱਡੇ ਜਿਹੜੇ ਪ੍ਰੋਗਰਾਮ ਸਨ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਆਪਣੀ ਭੂਮਿਕਾ ਨਿਭਾਈ ਗਈ। ਚਾਚਾ ਚਤਰਾ ਦੇ ਨਾਮ ਤੋਂ ਇਹਨਾਂ ਨੂੰ ਜਿਹੜਾ ਜਾਣਿਆ ਜਾਂਦਾ ਰਿਹਾ, ਲੇਕਿਨ ਬਾਲੀਵੁੱਡ ਤੋਂ ਬੜੀ ਹੀ ਵੱਡੀ ਵਿੱਚ ਇਹਨਾਂ ਦਾ ਜਨਮ ਜਲੰਧਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਕਈ ਵੱਡੀਆਂ ਪੰਜਾਬੀ ਫਿਲਮਾਂ ਦੀ ਅਸੀਂ ਗੱਲ ਕਰ ਲਈਏ, ਕੈਰੀ ਔਨ ਜੱਟਾ, ਇਸੇ ਦੇ ਵਿੱਚ ਇੱਕ ਵੱਡਾ ਕਿਰਦਾਰ ਉਹਨਾਂ ਦੇ ਵੱਲੋਂ ਨਿਭਾਇਆ ਗਿਆ ਪਿਤਾ ਦਾ, ਤਾਂ ਉਹਨਾਂ ਦੇ ਕਿਰਦਾਰ ਨੂੰ ਬੇਹੱਦ ਪਸੰਦ ਜਿਹੜਾ ਕੀਤਾ ਗਿਆ। ਸੋ ਇੱਥੇ ਲਗਾਤਾਰ ਖਬਰਾਂ ਪਹਿਲਾਂ ਸਾਹਮਣੇ ਆ ਰਹੀਆਂ ਸਨ, ਲੇਕਿਨ ਕਈ ਦਿਨਾਂ ਤੋਂ ਬੇਹੱਦ ਉਹ ਬਿਮਾਰ ਚੱਲ ਰਹੇ ਸੀ ਤੇ ਅੱਜ ਅਚਾਨਕ ਉਹਨਾਂ ਦੇ ਤੁਰ ਜਾਣ ਦੀ ਖਬਰ ਜੋ ਹੈ ਸਾਹਮਣੇ ਆਈ ਹੈ ਕਿ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਹੋਰਾਂ ਦਾ ਦੇਹਾਂਤ ਹੋ ਗਿਆ। ਸੋ ਉੱਨੀ ਸੌ ਸੱਠ ਚਾਰ ਮਈ ਦੇ ਵਿੱਚ ਇਹਨਾਂ ਦਾ ਜਨਮ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਜਿਹੜਾ ਹੋਇਆ ਸੀ ਤੇ ਉਸੇ ਤੋਂ ਬਾਅਦ ਹੁਣ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਭਲਕੇ ਬਲੋਂਗੀ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਕੈਰੀ ਔਨ ਜੱਟਾ ਦੇ ਸਮੇਤ ਪੰਜਾਬੀ ਕਈ ਮਸ਼ਹੂਰ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਨਾਲ ਹੀ ਟੀਵੀ ਦੇ ਵਿੱਚ ਸਭ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਦੇ ਵੱਲੋਂ ਐਂਟਰੀ ਜਿਹੜੀ ਕੀਤੀ ਜਾਂਦੀ ਹੈ। ਕਾਮੇਡੀ ਦੇ ਪ੍ਰੋਗਰਾਮ ਛਣਕਾਟਾ ਤੋਂ ਟੀਵੀ ਸਨਅਤ ਦੇ ਵਿੱਚ ਸ਼ੁਰੂਆਤ ਜਿਹੜੀ ਕੀਤੀ ਗਈ ਸੀ ਇਹਨਾਂ ਦੇ ਵੱਲੋਂ ਦੁੱਲਾ ਭੱਟੀ ਦੇ ਵਿੱਚ, ਉੱਨੀ ਸੌ ਅਠਾਸੀ ਇਹ ਪਹਿਲੀ ਫਿਲਮ ਇਹਨਾਂ ਦੀ ਆਈ ਸੀ। ਲੇਕਿਨ ਅੱਜ ਇਹ ਸਭ ਦੇ ਲਈ ਇੱਕ ਵੱਡਾ ਝਟਕਾ ਕਿ ਮਸ਼ਹੂਰ ਕਾਮੇਡੀਅਨ ਕਿੰਗ ਜਿਹੜੇ ਕਈ ਮੰਨੇ ਜਾਂਦੇ ਸਨ, ਛਣਕਾਟਾ ਦੇ ਵਿੱਚ ਬੇਹੱਦ ਪਿਆਰ ਇਹਨਾਂ ਨੂੰ ਦਿੱਤਾ ਗਿਆ, ਚਾਚੇ ਚਤਰੇ ਦੇ ਨਾਮ ਦੇ ਨਾਲ ਹਮੇਸ਼ਾ ਦੇ ਲਈ ਇਹਨਾਂ ਨੂੰ ਜਾਣਿਆ ਗਿਆ। ਲੇਕਿਨ ਮੰਦਭਾਗੀ ਖਬਰ, ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਾ ਹੈ ਕਿ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਜਿਹੜਾ ਹੋ ਗਿਆ। ਸੋ ਨਹੀਂ ਰਹੇ ਮਸ਼ਹੂਰ ਅਦਾਕਾਰ ਕਾਮੇਡੀਅਨ ਜਸਵਿੰਦਰ ਭੱਲਾ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਜਿਹੜਾ ਕਰਵਾਇਆ ਗਿਆ। ਲੇਕਿਨ ਲਗਾਤਾਰ ਤੁਸੀਂ ਪਹਿਲਾਂ ਉਹਨਾਂ ਦੀਆਂ ਫਿਲਮਾਂ ਵੇਖਿਆ ਕਿ ਕਿਵੇਂ ਉਹਨਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਆਪਣੇ ਜੀਵਨ ਦੀ ਕੀਤੀ ਗਈ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਰ ਇੱਕ ਕੰਮ ਨੂੰ ਜਿਹੜਾ ਦਰਸ਼ਕਾਂ ਦੇ ਵੱਲੋਂ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਪਿਆਰ ਦਿੱਤਾ ਗਿਆ। ਲੇਕਿਨ ਹੁਣ ਇਸ ਸੰਸਾਰ ਨੂੰ ਪੈਂਹਠ ਸਾਲ ਦੀ ਉਮਰ ਦੇ ਵਿੱਚ ਅਲਵਿਦਾ ਜਿਹੜਾ ਕਹਿ ਗਏ ਨੇ। ਸੋ ਬਲੌਂਗੀ ਦੇ ਵਿੱਚ ਕੱਲ ਜੋ ਹੈ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਹਸਪਤਾਲ ਦੇ ਵਿੱਚ ਭਰਤੀ ਸਨ ਜਸਵਿੰਦਰ ਭੱਲਾ, ਕਈ ਦਿਨਾਂ ਤੋਂ ਪਿਛਲੇ ਜੋ ਹੈ ਬਿਮਾਰ ਚੱਲ ਰਹੇ ਸੀ, ਲੇਕਿਨ ਅਚਾਨਕ ਅੱਜ ਉਹਨਾਂ ਦੀ ਇਸ ਹਸਪਤਾਲ ਦੇ ਵਿੱਚ ਜਿੱਥੇ ਇਲਾਜ ਚੱਲ ਰਿਹਾ ਸੀ ਉੱਥੇ ਉਹਨਾਂ ਦੀ ਜਾਨ ਜਾਣ ਦੀ ਖਬਰ ਜਿਹੜੀ ਸਾਹਮਣੇ ਆਉਂਦੀ ਹੈ। ਸੋ ਚਾਚਾ ਚਤਰਾ ਦੇ ਨਾਮ ਦੇ ਨਾਲ ਬੇਹੱਦ ਜਿਹੜਾ ਇਹਨਾਂ ਨੂੰ ਪਿਆਰ ਦਿੱਤਾ ਗਿਆ, COMEDY KING ਜਿਹੜਾ ਇਹਨਾਂ ਨੂੰ ਕਿਹਾ ਗਿਆ। ਕੈਰੀ ਔਨ ਜੱਟਾ ਫਿਲਮ ਦੀ ਗੱਲ ਕਰੀਏ, ਉਸ ਦੇ ਵਿੱਚ ਇਹਨਾਂ ਦੇ ਪਿਤਾ ਦੇ ਰੋਲ ਨੂੰ ਬੇਹੱਦ ਪਸੰਦ ਕੀਤਾ ਗਿਆ। ਵੱਖ-ਵੱਖ ਡਾਇਲੋਗ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਵਾਇਰਲ ਹੋਏ, ਲੇਕਿਨ ਹੁਣ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਲੋੜ ਪਈ ਹੈ। ਸੋ ਇੱਥੇ ਜਸਵਿੰਦਰ ਸਿੰਘ ਭੱਲਾ ਜਿਨ੍ਹਾਂ ਦੀ ਜਦੋਂ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਪੂਰੀ ਫਿਲਮ ਇੰਡਸਟਰੀ ਦੇ ਨਾਲ ਉਹਨਾਂ ਦੇ ਫੈਨਸ ਦੇ ਵਿੱਚ ਵੀ ਜੋ ਹੈ ਸੋਗ ਦੀ ਲਹਿਰ ਦੌੜ ਪੈਂਦੀ ਹੈ। ਸੋ ਉੱਨੀ ਸੌ ਅਠਾਨਵੇਂ ਦੇ ਵਿੱਚ ਦੁੱਲਾ ਭੱਟੀ ਇਹਨਾਂ ਦੀ ਪਹਿਲੀ ਫਿਲਮ ਆਉਂਦੀ ਹੈ। ਚਾਰ ਮਈ ਉੱਨੀ ਸੌ ਸੱਠ ਦੇ ਵਿੱਚ ਜਸਵਿੰਦਰ ਸਿੰਘ ਭੱਲਾ ਦਾ ਜਨਮ ਜੋ ਹੈ ਹੁੰਦਾ ਹੈ ਤੇ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ ਪਿੰਡ ਜਸਵਿੰਦਰ ਭੱਲਾ ਦੇ ਵਿੱਚ ਜੋ ਹੈ ਉਹਨਾਂ ਦਾ ਜਨਮ ਹੋਇਆ। ਲੇਕਿਨ ਅੱਜ ਪੈਂਹਠ ਸਾਲ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ।
ਜੀ ਹਾਂ, ਦੱਸ ਦਈਏ ਕਿ
ਕਈ ਦਿਨਾਂ ਤੋਂ ਅਦਾਕਾਰ ਜਸਵਿੰਦਰ ਭੱਲਾ, ਜੋ ਕਿ COMEDY KING ਮੰਨੇ ਜਾਂਦੇ ਨੇ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਹਸਪਤਾਲ ਦੇ ਵਿੱਚ ਭਰਤੀ ਸੀ ਤੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਜਿਹੜੇ ਲਏ ਗਏ ਨੇ। ਸੋ ਕਈ ਦਿਨਾਂ ਤੋਂ ਬੇਹੱਦ ਬਿਮਾਰ ਸਨ ਦਿੱਗਜ ਪੰਜਾਬੀ ਅਦਾਕਾਰ, ਜਿਨ੍ਹਾਂ ਦੇ ਕਰਕੇ ਜਹਾਨੋਂ ਜਾਣ ਤੋਂ ਬਾਅਦ ਜੋ ਹੈ ਇੱਕ ਵੱਡਾ ਝਟਕਾ ਜਿਹੜਾ ਕਹਿ ਸਕਦੇ ਹਾਂ ਕਿ ਪੂਰੇ ਉਹਨਾਂ ਦੇ ਫੈਨਸ ਨੂੰ ਲੱਗਿਆ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਜਿਹੜੇ ਲਏ ਗਏ ਨੇ। ਸੋ ਹਸਪਤਾਲ ਦੇ ਵਿੱਚ ਭਰਤੀ ਸਨ। ਕਿਹਾ ਜਾ ਰਿਹਾ ਕਿ ਕਈ ਦਿਨਾਂ ਤੋਂ ਪਹਿਲਾਂ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ ਸੀ, ਲੇਕਿਨ ਹੁਣ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ ਤੇ ਅੱਜ ਅਚਾਨਕ ਉਹਨਾਂ ਦੀ ਜਹਾਨੋਂ ਜਾਣ ਦੀ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਸੋ ਇੱਥੇ ਬਿਮਾਰੀ ਦੇ ਚੱਲਦਿਆਂ ਅੱਜ ਸਵੇਰੇ ਆਖਰੀ ਸਾਹ ਜੋ ਨੇ ਜਸਵਿੰਦਰ ਭੱਲਾ ਹੋਰਾਂ ਦੇ ਵੱਲੋਂ ਲਏ ਗਏ ਨੇ। ਭਲਕੇ ਮੋਹਾਲੀ ਦੇ ਬਲੌਂਗੀ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਪਹਿਲੀ ਫਿਲਮ ਉੱਨੀ ਸੌ ਅਠਾਨਵੇਂ ਦੇ ਵਿੱਚ ਦੁੱਲਾ ਭੱਟੀ ਇਹਨਾਂ ਦੀ ਆਈ ਸੀ। ਚਾਰ ਮਈ ਉੱਨੀ ਸੌ ਸੱਠ ਦੇ ਵਿੱਚ ਜਸਵਿੰਦਰ ਭੱਲਾ, ਜਿਨ੍ਹਾਂ ਦਾ ਜਨਮ ਜਿਹੜਾ ਹੋਇਆ ਸੀ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ, ਪਿੰਡ ਜਸਵਿੰਦਰ ਭੱਲਾ ਦਾ ਜਿਹੜਾ ਜਨਮ ਹੁੰਦਾ ਹੈ, ਲੇਕਿਨ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਕਾਮੇਡੀ ਪ੍ਰੋਗਰਾਮ ਛਣਕਾਟਾ ਤੋਂ ਹੋਰ ਵੀ ਜਿਹੜੇ ਵੱਡੇ ਜਿਹੜੇ ਪ੍ਰੋਗਰਾਮ ਸਨ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਆਪਣੀ ਭੂਮਿਕਾ ਨਿਭਾਈ ਗਈ। ਚਾਚਾ ਚਤਰਾ ਦੇ ਨਾਮ ਤੋਂ ਇਹਨਾਂ ਨੂੰ ਜਿਹੜਾ ਜਾਣਿਆ ਜਾਂਦਾ ਰਿਹਾ, ਲੇਕਿਨ ਬਾਲੀਵੁੱਡ ਤੋਂ ਬੜੀ ਹੀ ਵੱਡੀ ਦੁਖਦਾਈ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ, ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਕਈ ਵੱਡੀਆਂ ਪੰਜਾਬੀ ਫਿਲਮਾਂ ਦੀ ਅਸੀਂ ਗੱਲ ਕਰ ਲਈਏ, ਕੈਰੀ ਔਨ ਜੱਟਾ, ਇਸੇ ਦੇ ਵਿੱਚ ਇੱਕ ਵੱਡਾ ਕਿਰਦਾਰ ਉਹਨਾਂ ਦੇ ਵੱਲੋਂ ਨਿਭਾਇਆ ਗਿਆ ਪਿਤਾ ਦਾ, ਤਾਂ ਉਹਨਾਂ ਦੇ ਕਿਰਦਾਰ ਨੂੰ ਬੇਹੱਦ ਪਸੰਦ ਜਿਹੜਾ ਕੀਤਾ ਗਿਆ। ਸੋ ਇੱਥੇ ਲਗਾਤਾਰ ਖਬਰਾਂ ਪਹਿਲਾਂ ਸਾਹਮਣੇ ਆ ਰਹੀਆਂ ਸਨ, ਲੇਕਿਨ ਕਈ ਦਿਨਾਂ ਤੋਂ ਬੇਹੱਦ ਉਹ ਬਿਮਾਰ ਚੱਲ ਰਹੇ ਸੀ ਤੇ ਅੱਜ ਅਚਾਨਕ ਉਹਨਾਂ ਦੇ ਤੁਰ ਜਾਣ ਦੀ ਖਬਰ ਜੋ ਹੈ ਸਾਹਮਣੇ ਆਈ ਹੈ ਕਿ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਹੋਰਾਂ ਦਾ ਦੇਹਾਂਤ ਹੋ ਗਿਆ। ਸੋ ਉੱਨੀ ਸੌ ਸੱਠ ਚਾਰ ਮਈ ਦੇ ਵਿੱਚ ਇਹਨਾਂ ਦਾ ਜਨਮ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਜਿਹੜਾ ਹੋਇਆ ਸੀ ਤੇ ਉਸੇ ਤੋਂ ਬਾਅਦ ਹੁਣ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਭਲਕੇ ਬਲੌਂਗੀ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਕੈਰੀ ਔਨ ਜੱਟਾ ਦੇ ਸਮੇਤ ਪੰਜਾਬੀ ਕਈ ਮਸ਼ਹੂਰ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਨਾਲ ਹੀ ਟੀਵੀ ਦੇ ਵਿੱਚ ਸਭ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਦੇ ਵੱਲੋਂ ਐਂਟਰੀ ਜਿਹੜੀ ਕੀਤੀ ਜਾਂਦੀ ਹੈ। ਕਾਮੇਡੀ ਦੇ ਪ੍ਰੋਗਰਾਮ ਛਣਕਾਟਾ ਤੋਂ ਟੀਵੀ ਸਨਅਤ ਦੇ ਵਿੱਚ ਸ਼ੁਰੂਆਤ ਜਿਹੜੀ ਕੀਤੀ ਗਈ ਸੀ ਇਹਨਾਂ ਦੇ ਵੱਲੋਂ। ਦੁੱਲਾ ਭੱਟੀ ਦੇ ਵਿੱਚ ਉੱਨੀ ਸੌ ਅਠਾਸੀ ਇਹ ਪਹਿਲੀ ਫਿਲਮ ਇਹਨਾਂ ਦੀ ਆਈ ਸੀ, ਲੇਕਿਨ ਅੱਜ ਇਹ ਸਭ ਦੇ ਲਈ ਇੱਕ ਵੱਡਾ ਝਟਕਾ ਕਿ ਮਸ਼ਹੂਰ ਕਾਮੇਡੀਅਨ ਕਿੰਗ ਜਿਹੜੇ ਕਈ ਮੰਨੇ ਜਾਂਦੇ ਸਨ, ਛਣਕਾਟਾ ਦੇ ਵਿੱਚ ਬੇਹੱਦ ਪਿਆਰ ਇਹਨਾਂ ਨੂੰ ਦਿੱਤਾ ਗਿਆ, ਚਾਚੇ ਚਤਰੇ ਦੇ ਨਾਮ ਦੇ ਨਾਲ ਹਮੇਸ਼ਾ ਦੇ ਲਈ ਇਹਨਾਂ ਨੂੰ ਜਾਣਿਆ ਗਿਆ। ਲੇਕਿਨ ਮੰਦਭਾਗੀ ਖਬਰ, ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਾ ਕਿ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਜਿਹੜਾ ਹੋ ਗਿਆ। ਸੋ ਨਹੀਂ ਰਹੇ ਮਸ਼ਹੂਰ ਅਦਾਕਾਰ ਕਾਮੇਡੀਅਨ ਜਸਵਿੰਦਰ ਭੱਲਾ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਜਿਹੜਾ ਕਰਵਾਇਆ ਗਿਆ। ਲੇਕਿਨ ਲਗਾਤਾਰ ਤੁਸੀਂ ਪਹਿਲਾਂ ਉਹਨਾਂ ਦੀਆਂ ਫਿਲਮਾਂ ਵੇਖਿਆ ਕਿ ਕਿਵੇਂ ਉਹਨਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਆਪਣੇ ਜੀਵਨ ਦੀ ਕੀਤੀ ਗਈ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਰ ਇੱਕ ਕੰਮ ਨੂੰ ਜਿਹੜਾ ਦਰਸ਼ਕਾਂ ਦੇ ਵੱਲੋਂ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਪਿਆਰ ਦਿੱਤਾ ਗਿਆ। ਲੇਕਿਨ ਹੁਣ ਇਸ ਸੰਸਾਰ ਨੂੰ ਪੈਂਹਠ ਸਾਲ ਦੀ ਉਮਰ ਦੇ ਵਿੱਚ ਅਲਵਿਦਾ ਜਿਹੜਾ ਕਹਿ ਗਏ ਨੇ। ਸੋ ਬਲੌਂਗੀ ਦੇ ਵਿੱਚ ਕੱਲ ਜੋ ਹੈ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਹਸਪਤਾਲ ਦੇ ਵਿੱਚ ਭਰਤੀ ਸਨ ਜਸਵਿੰਦਰ ਭੱਲਾ, ਕਈ ਦਿਨਾਂ ਤੋਂ ਪਿਛਲੇ ਜੋ ਹੈ ਬਿਮਾਰ ਚੱਲ ਰਹੇ ਸੀ, ਲੇਕਿਨ ਅਚਾਨਕ ਅੱਜ ਉਹਨਾਂ ਦੀ ਇਸ ਹਸਪਤਾਲ ਦੇ ਵਿੱਚ ਜਿੱਥੇ ਇਲਾਜ ਚੱਲ ਰਿਹਾ ਸੀ, ਉੱਥੇ ਉਹਨਾਂ ਦੀ ਜਾਨ ਜਾਣ ਦੀ ਖਬਰ ਜਿਹੜੀ ਸਾਹਮਣੇ ਆਉਂਦੀ ਹੈ। ਸੋ ਚਾਚਾ ਚਤਰਾ ਦੇ ਨਾਮ ਦੇ ਨਾਲ ਬੇਹੱਦ ਜਿਹੜਾ ਇਹਨਾਂ ਨੂੰ ਪਿਆਰ ਦਿੱਤਾ ਗਿਆ, COMEDY KING ਜਿਹੜਾ ਇਹਨਾਂ ਨੂੰ ਕਿਹਾ ਗਿਆ। ਕੈਰੀ ਔਨ ਜੱਟਾ ਫਿਲਮ ਦੀ ਗੱਲ ਕਰੀਏ, ਉਸ ਦੇ ਵਿੱਚ ਇਹਨਾਂ ਦੇ ਪਿਤਾ ਦੇ ਰੋਲ ਨੂੰ ਬੇਹੱਦ ਪਸੰਦ ਕੀਤਾ ਗਿਆ। ਵੱਖ-ਵੱਖ ਡਾਇਲੋਗ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਵਾਇਰਲ ਹੋਏ, ਲੇਕਿਨ ਹੁਣ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ COMEDY KING ਮੰਨੇ ਜਾਂਦੇ ਨੇ ਪੰਜਾਬੀ ਇੰਡਸਟਰੀ ਦੇ ਜਸਵਿੰਦਰ ਭੱਲਾ ਅਚਾਨਕ ਇਸ ਸੰਸਾਰ 'ਚ ਨਹੀਂ ਰਹੇ। ਜੀ ਹਾਂ, ਦੱਸ ਦਈਏ ਕਿ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਕਈ ਦਿਨਾਂ ਤੋਂ ਅਦਾਕਾਰ ਜਸਵਿੰਦਰ ਭੱਲਾ, ਜੋ ਕਿ COMEDY KING ਮੰਨੇ ਜਾਂਦੇ ਨੇ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ, ਹਸਪਤਾਲ ਦੇ ਵਿੱਚ ਭਰਤੀ ਸੀ ਤੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਜਿਹੜੇ ਲਏ ਗਏ ਨੇ। ਸੋ ਕਈ ਦਿਨਾਂ ਤੋਂ ਬੇਹੱਦ ਬਿਮਾਰ ਸਨ ਦਿੱਗਜ ਪੰਜਾਬੀ ਅਦਾਕਾਰ, ਜਿਨ੍ਹਾਂ ਦੇ ਕਰਕੇ ਜਹਾਨੋਂ ਜਾਣ ਤੋਂ ਬਾਅਦ ਜੋ ਹੈ ਇੱਕ ਵੱਡਾ ਝਟਕਾ ਜਿਹੜਾ ਕਹਿ ਸਕਦੇ ਹਾਂ ਕਿ ਪੂਰੇ ਉਹਨਾਂ ਦੇ ਫੈਨਸ ਨੂੰ ਲੱਗਿਆ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਜਿਹੜੇ ਲਏ ਗਏ ਨੇ। ਸੋ ਹਸਪਤਾਲ ਦੇ ਵਿੱਚ ਭਰਤੀ ਸਨ। ਕਿਹਾ ਜਾ ਰਿਹਾ ਕਿ ਕਈ ਦਿਨਾਂ ਤੋਂ ਪਹਿਲਾਂ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ ਸੀ, ਲੇਕਿਨ ਹੁਣ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ ਤੇ ਅੱਜ ਅਚਾਨਕ ਉਹਨਾਂ ਦੀ ਜਹਾਨੋਂ ਜਾਣ ਦੀ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਸੋ ਇੱਥੇ ਬਿਮਾਰੀ ਦੇ ਚੱਲਦਿਆਂ ਅੱਜ ਸਵੇਰੇ ਆਖਰੀ ਸਾਹ ਜੋ ਨੇ ਜਸਵਿੰਦਰ ਭੱਲਾ ਹੋਰਾਂ ਦੇ ਵੱਲੋਂ ਲਏ ਗਏ ਨੇ। ਭਲਕੇ ਮੋਹਾਲੀ ਦੇ ਬਲੌਂਗੀ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਪਹਿਲੀ ਫਿਲਮ ਉੱਨੀ ਸੌ ਅਠਾਨਵੇਂ ਦੇ ਵਿੱਚ ਦੁੱਲਾ ਭੱਟੀ ਇਹਨਾਂ ਦੀ ਆਈ ਸੀ। ਚਾਰ ਮਈ ਉੱਨੀ ਸੌ ਸੱਠ ਦੇ ਵਿੱਚ ਜਸਵਿੰਦਰ ਭੱਲਾ, ਜਿਨ੍ਹਾਂ ਦਾ ਜਨਮ ਜਿਹੜਾ ਹੋਇਆ ਸੀ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ, ਪਿੰਡ ਜਸਵਿੰਦਰ ਭੱਲਾ ਦਾ ਜਿਹੜਾ ਜਨਮ ਹੁੰਦਾ ਹੈ, ਲੇਕਿਨ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਕਾਮੇਡੀ ਪ੍ਰੋਗਰਾਮ ਛਣਕਾਟਾ ਤੋਂ ਹੋਰ ਵੀ ਜਿਹੜੇ ਵੱਡੇ ਜਿਹੜੇ ਪ੍ਰੋਗਰਾਮ ਸਨ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਆਪਣੀ ਭੂਮਿਕਾ ਨਿਭਾਈ ਗਈ। ਚਾਚਾ ਚਤਰਾ ਦੇ ਨਾਮ ਤੋਂ ਇਹਨਾਂ ਨੂੰ ਜਿਹੜਾ ਜਾਣਿਆ ਜਾਂਦਾ ਰਿਹਾ, ਲੇਕਿਨ ਬਾਲੀਵੁੱਡ ਤੋਂ ਬੜੀ ਹੀ ਵੱਡੀ ਦੁਖਦਾਈ ਖਬਰ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ, ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਕਈ ਵੱਡੀਆਂ ਪੰਜਾਬੀ ਫਿਲਮਾਂ ਦੀ ਅਸੀਂ ਗੱਲ ਕਰ ਲਈਏ, ਕੈਰੀ ਔਨ ਜੱਟਾ, ਇਸੇ ਦੇ ਵਿੱਚ ਇੱਕ ਵੱਡਾ ਕਿਰਦਾਰ ਉਹਨਾਂ ਦੇ ਵੱਲੋਂ ਨਿਭਾਇਆ ਗਿਆ ਪਿਤਾ ਦਾ, ਤਾਂ ਉਹਨਾਂ ਦੇ ਕਿਰਦਾਰ ਨੂੰ ਬੇਹੱਦ ਪਸੰਦ ਜਿਹੜਾ ਕੀਤਾ ਗਿਆ। ਸੋ ਇੱਥੇ ਲਗਾਤਾਰ ਖਬਰਾਂ ਪਹਿਲਾਂ ਸਾਹਮਣੇ ਆ ਰਹੀਆਂ ਸਨ, ਲੇਕਿਨ ਕਈ ਦਿਨਾਂ ਤੋਂ ਬੇਹੱਦ ਉਹ ਬਿਮਾਰ ਚੱਲ ਰਹੇ ਸੀ ਤੇ ਅੱਜ ਅਚਾਨਕ ਉਹਨਾਂ ਦੇ ਤੁਰ ਜਾਣ ਦੀ ਖਬਰ ਜੋ ਹੈ ਸਾਹਮਣੇ ਆਈ ਹੈ ਕਿ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਹੋਰਾਂ ਦਾ ਦੇਹਾਂਤ ਹੋ ਗਿਆ। ਸੋ ਉੱਨੀ ਸੌ ਸੱਠ ਚਾਰ ਮਈ ਦੇ ਵਿੱਚ ਇਹਨਾਂ ਦਾ ਜਨਮ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਜਿਹੜਾ ਹੋਇਆ ਸੀ ਤੇ ਉਸੇ ਤੋਂ ਬਾਅਦ ਹੁਣ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਭਲਕੇ ਬਲੌਂਗੀ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਕੈਰੀ ਔਨ ਜੱਟਾ ਦੇ ਸਮੇਤ ਪੰਜਾਬੀ ਕਈ ਮਸ਼ਹੂਰ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਨਾਲ ਹੀ ਟੀਵੀ ਦੇ ਵਿੱਚ ਸਭ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਦੇ ਵੱਲੋਂ ਐਂਟਰੀ ਜਿਹੜੀ ਕੀਤੀ ਜਾਂਦੀ ਹੈ। ਕਾਮੇਡੀ ਦੇ ਪ੍ਰੋਗਰਾਮ ਛਣਕਾਟਾ ਤੋਂ ਟੀਵੀ ਸਨਅਤ ਦੇ ਵਿੱਚ ਸ਼ੁਰੂਆਤ ਜਿਹੜੀ ਕੀਤੀ ਗਈ ਸੀ ਇਹਨਾਂ ਦੇ ਵੱਲੋਂ। ਦੁੱਲਾ ਭੱਟੀ ਦੇ ਵਿੱਚ ਉੱਨੀ ਸੌ ਅਠਾਸੀ ਇਹ ਪਹਿਲੀ ਫਿਲਮ ਇਹਨਾਂ ਦੀ ਆਈ ਸੀ। ਲੇਕਿਨ ਅੱਜ ਇਹ ਸਭ ਦੇ ਲਈ ਇੱਕ ਵੱਡਾ ਝਟਕਾ ਕਿ ਮਸ਼ਹੂਰ ਕਾਮੇਡੀਅਨ ਕਿੰਗ ਜਿਹੜੇ ਕਈ ਮੰਨੇ ਜਾਂਦੇ ਸਨ, ਛਣਕਾਟਾ ਦੇ ਵਿੱਚ ਬੇਹੱਦ ਪਿਆਰ ਇਹਨਾਂ ਨੂੰ ਦਿੱਤਾ ਗਿਆ, ਚਾਚੇ ਚਤਰੇ ਦੇ ਨਾਮ ਦੇ ਨਾਲ ਹਮੇਸ਼ਾ ਦੇ ਲਈ ਇਹਨਾਂ ਨੂੰ ਜਾਣਿਆ ਗਿਆ। ਲੇਕਿਨ ਮੰਦਭਾਗੀ ਖਬਰ, ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਾ ਹੈ ਕਿ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਜਿਹੜਾ ਹੋ ਗਿਆ। ਸੋ ਨਹੀਂ ਰਹੇ ਮਸ਼ਹੂਰ ਅਦਾਕਾਰ ਕਾਮੇਡੀਅਨ ਜਸਵਿੰਦਰ ਭੱਲਾ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਜਿਹੜਾ ਕਰਵਾਇਆ ਗਿਆ। ਲੇਕਿਨ ਲਗਾਤਾਰ ਤੁਸੀਂ ਪਹਿਲਾਂ ਉਹਨਾਂ ਦੀਆਂ ਫਿਲਮਾਂ ਵੇਖਿਆ ਕਿ ਕਿਵੇਂ ਉਹਨਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਆਪਣੇ ਜੀਵਨ ਦੀ ਕੀਤੀ ਗਈ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਰ ਇੱਕ ਕੰਮ ਨੂੰ ਜਿਹੜਾ ਦਰਸ਼ਕਾਂ ਦੇ ਵੱਲੋਂ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਪਿਆਰ ਦਿੱਤਾ ਗਿਆ। ਲੇਕਿਨ ਹੁਣ ਇਸ ਸੰਸਾਰ ਨੂੰ ਪੈਂਹਠ ਸਾਲ ਦੀ ਉਮਰ ਦੇ ਵਿੱਚ ਅਲਵਿਦਾ ਜਿਹੜਾ ਕਹਿ ਗਏ ਨੇ। ਸੋ ਬਲੌਂਗੀ ਦੇ ਵਿੱਚ ਕੱਲ ਜੋ ਹੈ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਹਸਪਤਾਲ ਦੇ ਵਿੱਚ ਭਰਤੀ ਸਨ ਜਸਵਿੰਦਰ ਭੱਲਾ, ਕਈ ਦਿਨਾਂ ਤੋਂ ਪਿਛਲੇ ਜੋ ਹੈ ਬਿਮਾਰ ਚੱਲ ਰਹੇ ਸੀ, ਲੇਕਿਨ ਅਚਾਨਕ ਅੱਜ ਉਹਨਾਂ ਦੀ ਇਸ ਹਸਪਤਾਲ ਦੇ ਵਿੱਚ ਜਿੱਥੇ ਇਲਾਜ ਚੱਲ ਰਿਹਾ ਸੀ ਉੱਥੇ ਉਹਨਾਂ ਦੀ ਜਾਨ ਜਾਣ ਦੀ ਖਬਰ ਜਿਹੜੀ ਸਾਹਮਣੇ ਆਉਂਦੀ ਹੈ। ਸੋ ਚਾਚਾ ਚਤਰਾ ਦੇ ਨਾਮ ਦੇ ਨਾਲ ਬੇਹੱਦ ਜਿਹੜਾ ਇਹਨਾਂ ਨੂੰ ਪਿਆਰ ਦਿੱਤਾ ਗਿਆ, COMEDY KING ਜਿਹੜਾ ਇਹਨਾਂ ਨੂੰ ਕਿਹਾ ਗਿਆ। ਕੈਰੀ ਔਨ ਜੱਟਾ ਫਿਲਮ ਦੀ ਗੱਲ ਕਰੀਏ, ਉਸ ਦੇ ਵਿੱਚ ਇਹਨਾਂ ਦੇ ਪਿਤਾ ਦੇ ਰੋਲ ਨੂੰ ਬੇਹੱਦ ਪਸੰਦ ਕੀਤਾ ਗਿਆ। ਵੱਖ-ਵੱਖ ਡਾਇਲੋਗ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਵਾਇਰਲ ਹੋਏ। ਲੇਕਿਨ ਹੁਣ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ COMEDY KING ਮੰਨੇ ਜਾਂਦੇ ਨੇ ਪੰਜਾਬੀ ਇੰਡਸਟਰੀ ਦੇ।